ਮੈਂ ਪੜਿਆ ਪੁੜਿਆ ਵਾ ਨਹੀਂ ਹੈਗਾ ਜੀ, ਉਹਦਾ ਇੱਕ ਮੇਰਾ ਜਿਹਾ ਦੋਸਤ ਆ ਜੀ, ਉਹ ਵਿਚਾਰਾ ਦੇ ਦਿੰਦਾ ਮੈਨੂੰ, ਕੋਈ ਬੁਕਿੰਗ ਆਉਂਦੀ ਆ ਵੀ ਆਹ ਜੇ ਤੁਹਾਡੇ ਏਰੀਏ ਦੀ ਹੈਗੀ ਉੱਥੇ ਲੈ ਜਾ ਗੱਡੀ। ਬਹੁਤ ਔਖੀ ਹੁੰਦੀ ਆ ਜੀ ਉਹ ਤਾਂ, ਮੈਂ ਜ਼ਿਆਦਾ ਪੰਗਾ ਛੇੜ ਰੱਖਿਆ ਜੀ। ਉਹ ਮੈਂ ਗੂਗਲ ਪੇ ਜਿਹੜਾ ਚਲਾਈ ਜਾਂਦਾ, ਮੈਨੂੰ ਹਿਸਾਬ ਜਿਹਾ ਹੈ ਨਹੀਂ, ਬਸ ਉਹ ਦੇਖ ਲੈਣਾ ਜੀ, ਟਿੱਕ ਜਿਹਾ ਲੱਗ ਗਿਆ, ਪੈ ਗਏ ਜੀ ਪੈਸੇ, ਹੋਰ ਤਾਂ ਕੀ ਚੱਕਰ ਹੁੰਦਾ ਉਹਦਾ।
ਮੇਰੇ ਕੋਲ ਕੈਸ਼ ਨਹੀਂ ਹੈਗਾ, ਆਨਲਾਈਨ ਹੀ ਪਵਾ ਲਾ ਤੂੰ।
ਵੀਰੇ ਉਹ ਮੈਸੇਜ ਜਿਹਾ ਨਹੀਂ ਆਇਆ।
ਦੇਖ ਲੈ, ਕਈ ਵਾਰ ਮੈਸੇਜ ਨਾ ਲੇਟ ਆਉਂਦਾ ਹੁੰਦਾ ਆ। ਆਹ ਦੇਖ, ਮੇਰੇ ਲਵੇ ਤਾਂ ਹੋ ਗਏ, ਟਿੱਕ ਲੱਗ ਗਿਆ ਆ। ਗੁਰਪ੍ਰੀਤ ਆ ਨਾ ਤੇਰਾ ਨਾਮ?
ਕਿਹੜੀ ਗੇਮ ਖੇਡਦਾ ਬਾਈ?
ਕ੍ਰਿਕਟ ਖੇਡਦਾ ਵੀਰੇ।
ਅੱਛਾ ਚੱਲ ਵਧੀਆ ਬਾਈ, ਅੱਜ ਐਤਵਾਰ ਆ ਹੈ, ਮੈਚ ਅੱਜ ਬਾਈ ਹੈ?
ਹਾਂ ਵੀਰੇ।
ਕਿੱਥੇ ਕਰਿਆ ਗਿਆ ਵੀਰੇ ਗਰਾਊਂਡ?
ਬਸ ਵੀਰੇ ਪੁਲੀ ਟੱਪ ਕੇ ਅੱਗੇ ਗਰਾਊਂਡ।
ਅੱਛਾ ਉਹ ਪੁਲੀ ਹੈ। ਉਹ ਯਾਰ ਮੈਨੂੰ ਭੇਤ ਜਿਹਾ ਨਹੀਂ ਨਾ, ਮੈਂ ਨਵਾਂ ਹੀ ਕੰਮ ਕਰਿਆ ਬਾਈ ਹਜੇ।
ਕੋਈ ਨਹੀਂ ਵੀਰੇ, ਆਉਣ ਵਾਲੀ ਆ ਗਰਾਊਂਡ ਬਸ।
ਮੈਨੂੰ ਨਾ ਉਹਨੇ ਮੇਰਾ ਇੱਕ ਦੋਸਤ ਆ, ਕੈਬ ਕੈਬ ਜੀ ਨਹੀਂ ਚੱਲਦੇ ਅੜਿਆ ਆ, ਤੁਸੀਂ ਫੋਨ ਕਰਿਆ ਹੋਣਾ ਉਹ 'ਤੇ।
ਹਾਂ ਵੀਰੇ, ਮੈਂ ਹੀ ਕਰ।
ਹਾਂ ਉਹਨੇ ਮੈਨੂੰ ਫੋਨ ਕਰਿਆ ਸੀ, ਕਹਿੰਦਾ ਉੱਥੇ ਬਾਈ ਖੜਿਆ ਸੀ ਉੱਥੇ ਬਾਈਪਾਸ ਥੱਲੇ, ਕਹਿੰਦਾ ਉਹਨੂੰ ਮਤਲਬ ਜਾ ਕੇ ਜਾ ਕੇ ਬਿਠਾ ਲਾ। ਮੈਨੂੰ ਯਾਰ ਹਿਸਾਬ ਜਿਹਾ ਨਹੀਂ ਹੈਗਾ ਉਹਦਾ।
ਫਿਰ ਤੁਸੀਂ ਵੀ ਚਲਾ ਲਓ ਵੀਰੇ ਐਪ ਉਹ।
ਉਹ ਵੀਰੇ ਹਿਸਾਬ ਜਿਹਾ ਨਹੀਂ ਹੈਗਾ ਥੋੜ੍ਹਾ ਜਿਹਾ ਨਾ, ਮੈਂ ਪੜ੍ਹਿਆ ਵਾ ਘੱਟੇ ਆ ਬਾਈ ਯਾਰ, ਮੈਂ ਤਾਂ ਇੱਕ ਬਸ ਕਰੀ ਜਾ ਰਿਹਾ ਕੰਮ ਜਿਹਾ ਇਹ, ਪਰ ਯਾਰ ਹਜੇ ਔਖਾ ਜਿਹਾ ਲੱਗ ਰਿਹਾ ਕਿਉਂਕਿ ਆਹ ਚੱਲ ਪਿਆ ਯਾਰ ਸਾਰਾ ਸਿਸਟਮ ਔਨਲਾਈਨ ਆ ਨਾ, ਔਨਲਾਈਨ ਹੀ ਚੱਲਦਾ ਯਾਰ ਸਾਰਾ ਸਿਸਟਮ, ਪੈਸੇ ਵੀ ਔਨਲਾਈਨ ਪਾਈ ਜਾਂਦੇ ਨੇ, ਆਹ ਕੈਬ ਜੀ ਦਾ ਵੀ ਸਾਰਾ ਸਿਸਟਮ। ਉਹ ਤਾਂ ਕਮਰਾ ਵਿਚਾਰਾ ਆੜੀ ਵਧੀਆ ਆ, ਮੈਨੂੰ ਫੋਨ ਕਰ ਦਿੰਦਾ ਆ। ਇਹ ਆ ਰਹੇ ਵੀਰੇ,
ਹਾਂ ਵੀਰੇ।
ਲਓ ਜੀ।
ਕਿੰਨੇ ਪੈਸੇ ਹੋ ਗਏ ਵੀਰੇ?
ਪੰਜ ਸੌ ਕਿਹਾ ਦੀ ਵੀਰੇ ਨੇ, ਉਹਨੇ ਮੈਨੂੰ ਫੋਨ ਤੇ ਕਹਿੰਦਾ ਪੰਜ ਸੌ ਲੈ ਲਿਓ।
ਉਹ ਸਕੈਨ ਕਰਨ ਦੇ ਵੀਰੇ, ਮੈਂ ਸਕੈਨ ਕਰ ਦਿੰਦਾ।
ਵੀਰੇ ਕੈਸ਼ ਹੀ ਦੇਣ ਦੇ ਯਾਰ, ਮੈਨੂੰ ਇਹਦਾ ਭੇਤ ਜਿਹਾ ਹੈ ਨਹੀਂ ਹਜੇ, ਮੈਂ ਤਾਂ ਕੱਲ੍ਹ ਪਰਸੋਂ ਹੀ ਚਲਾਇਆ ਹਾ ਗੂਗਲ ਪੇ ਜਾਂ।
ਚਲੋ ਵੀਰੇ ਕੋਈ ਨਹੀਂ, ਕੈਸ਼ ਲੈ ਲਓ। ਵੈਸੇ ਵੀਰੇ ਧਿਆਨ ਰੱਖਿਓ, ਜਿਵੇਂ ਤੁਸੀਂ ਕਹਿਣੋ ਭੇਤ ਨਹੀਂ ਹੈਗਾ, ਕਈ ਵਾਰ ਲੋਕ ਟਾਂਕਾ ਲਾ ਜਾਂਦੇ ਨੇ।
ਨਹੀਂ ਬਾਈ, ਉਹ ਕਹਿੰਦੇ ਜਦੋਂ ਟਿੱਕ ਜਾ ਵੱਜ ਜਾਂਦਾ ਕਹਿੰਦੇ ਬਸ ਪੈ ਗਏ, ਮੈਂ ਤਾਂ ਉਹ ਦੇਖ ਲੈਣਾ।
ਨਹੀਂ ਵੀਰੇ, ਉਹ ਫੇਕ ਹੁੰਦਾ, ਫੇਕ ਟਿੱਕ ਦਿਖਾ ਜਾਂਦੇ ਨੇ, ਕਹਿੰਦੇ ਨੇ ਪੈਸੇ ਪੈ ਗਏ, ਅਮਾਊਂਟ ਆਪਣੀ ਆਉਂਦੀ ਨਹੀਂ ਖਾਤੇ 'ਚ।
ਹਾਂ ਬਾਈ ਓਏ ਸ਼ੁਕਰੀਆ ਵੀਰੇ ਯਾਰ, ਆਹ ਤਾਂ ਵਧੀਆ ਦੱਸਤਾ ਤੈਨੇ।
ਚਲੋ ਠੀਕ ਆ ਵੀਰੇ, ਜੇ ਲੋੜ ਪਈ ਮੈਂ ਫੋਨ ਕਰ ਦੂੰਗਾ, ਫਿਰ ਮੈਨੂੰ ਲੈ ਜਿਓ।
ਓਕੇ ਬਾਈ ਓਕੇ, ਜਿੱਤ ਕੇ ਆਇਓ ਵੀਰੇ।
ਠੀਕ ਆ ਵੀਰੇ।
ਬਾਈ ਆਪਣੀ ਉਹ ਗੱਡੀ ਅੰਬਾਲੇ ਚੱਲੇਗਾ ਯਾਰ?
ਹਾਂ ਵੀਰੇ ਆਪਣੀ ਉਹ ਬਾਗ ਚਲਾਂਗੇ ਵੀਰੇ,
ਕਿੰਨੇ ਪੈਸੇ ਲਏਗਾ?
ਚੌਦਾਂ ਸੌ ਰੁਪਏ ਲੱਗੂ ਵੀਰੇ ਯਾਰ।
ਚੌਦਾਂ ਸੌ ਤਾਂ ਜ਼ਿਆਦੇ ਆ, ਤੂੰ ਦੇਖ ਕੇ ਕਰ ਲਾ, ਆ ਤਾਂ ਰਿਹਾ ਅੰਬਾਲਾ ਯਾਰ।
ਉਹ ਵੀਰੇ ਮਹਿੰਗਾਈ ਬਹੁਤ ਹੋ ਰਹੀ ਹੈ ਯਾਰ, ਤੇਲ ਵੀ ਇੰਨਾ ਮਹਿੰਗਾ ਹੋਇਆ ਪਿਆ, ਟੋਲ ਪਲਾਜ਼ਾ ਵੀ ਆ ਯਾਰ ਰਾਹ 'ਚ, ਸੌ ਘੱਟ ਦੇ ਦਿਓ ਤੁਸੀਂ।
ਤੂੰ ਐਂ ਕਰੀ, ਅੱਠ ਸੌ ਰੁਪਈਆ ਲੈ ਲਾ।
ਨਾ ਵੀਰੇ ਅੱਠ ਸੌ 'ਚ ਨਹੀਂ ਬਾਰਾ ਖਾਣਾ ਯਾਰ, ਅੱਠ ਸੌ ਤਾਂ ਮੈਂ ਰਾਜਪੁਰੇ ਤੱਕ ਦਾ ਲੈਣਾ ਮੈਂ।
ਉਹ ਠੀਕ ਆ, ਕਿੰਨੀ ਕੁ ਦੂਰ ਆ, ਮੈਂ ਜਾਣਾ ਹੀ ਰਹਿਣਾ ਯਾਰ।
ਨਹੀਂ ਵੀਰੇ ਤੁਸੀਂ ਐਂ ਕਰੋ, ਚਲੋ ਗਿਆਰਾਂ ਸੌ ਦੇ ਦਿਓ ਯਾਰ।
ਤੂੰ ਹਜ਼ਾਰ ਰੁਪਈਆ ਲੈ ਯਾਰ, ਗਰਮੀ ਬਹੁਤ ਆ, ਚੱਲ ਚੱਲੀ।
ਹੋਰ ਬਾਈ, ਕੰਮਕਾਰ ਵਧੀਆ ਚੱਲ ਰਿਹਾ?
ਹਾਂ ਵੀਰੇ, ਵਧੀਆ ਚੱਲੀ ਜਾਂਦਾ, ਹਜੇ ਵੀਹ ਕੁ ਦਿਨ ਹੋਏ ਨੇ ਮੈਨੂੰ ਆਹ ਗੱਡੀ ਦਾ ਕੰਮ ਕਰੇ ਨੂੰ।
ਅੱਛਾ, ਕਿਹੜਾ ਪਿੰਡ ਆ ਬਾਈ ਦਾ?
ਰਾਜਗੜ੍ਹ ਆ ਜੀ, ਸੰਗਰੂਰ ਰੋਡ ਤੇ।
ਅੱਛਾ ਅੱਛਾ, ਤੇ ਕਿੰਨੀ ਕੁ ਦਿਹਾੜੀ ਪੈ ਜਾਂਦੀ ਆ ਤੇਰੀ?
ਦਿਹਾੜੀ ਤਾਂ ਜੀ ਕਈ ਵਾਰੀ ਤਾਂ ਚਲੋ ਹਜ਼ਾਰ ਕੁ ਰੁਪਇਆ ਵੀ ਬਣ ਜਾਂਦਾ, ਕਈ ਵਾਰੀ ਪੰਜ ਕੁ ਸੌ ਬਣਦਾ, ਕਈ ਵਾਰੀ ਐਂ ਮੁੜ ਜਾਂਦੇ ਆ ਜੀ ਸਟੈਂਡ 'ਚ ਗੱਡੀ ਖੜਾ ਕੇ। ਹੁਣ ਦੋ ਦਿਨ ਹੋ ਗਏ ਐਂ ਮੁੜਿਆ ਜੀ ਬਸ।
ਉਹ ਯਾਰ ਤੂੰ ਉਹ ਚ ਪਾ ਤਾ ਪਤੰਦਰਾ, ਓਲਾ ਉਬਰ ਚ ਪਾ ਯਾਰ।
ਉੱਬਰ ਉਹ ਕੀ ਹੁੰਦੀ ਆ ਜੀ?
ਉਹ ਯਾਰ ਆਨਲਾਈਨ ਤੈਨੂੰ ਪਤਾ ਲੱਗ ਜਾਇਆ ਕਰੂਗਾ ਕਿੱਥੋਂ ਸਵਾਰੀ ਕਿੱਥੋਂ ਕਿੱਥੇ ਚ ਛੱਡਣੀ ਆ।
ਅੱਛਾ, ਉਹ ਕੈਬ 'ਚ ਉਹਦਾ ਜੀ ਮੈਨੂੰ ਹਿਸਾਬ ਨਹੀਂ ਹੈਗਾ ਜੀ, ਮੈਂ ਪੜ੍ਹਿਆ ਪੁੜਿਆ ਵਾ ਨਹੀਂ ਹੈਗਾ ਜੀ। ਉਹਦਾ ਇੱਕ ਮੇਰਾ ਜਿਹਾ ਦੋਸਤ ਆ ਜੀ, ਉਹ ਵਿਚਾਰਾ ਦੇ ਦਿੰਦਾ ਮੈਨੂੰ ਕੋਈ ਬੁਕਿੰਗ ਆਉਂਦੀ ਆ ਵੀ ਆਹ ਜੇ ਤੁਹਾਡੇ ਏਰੀਏ ਦੀ ਹੈਗੀ ਉੱਥੇ ਲੈ ਜਾ ਗੱਡੀ।
ਫਿਰ ਤਾਂ ਯਾਰ ਤੈਨੂੰ ਆਨਲਾਈਨ ਪੇਮੈਂਟ ਪਾਉਣੀ ਬਹੁਤ ਔਖੀ ਹੁੰਦੀ ਹੋਣੀ।
ਬਹੁਤ ਔਖੀ ਹੁੰਦੀ ਆ ਜੀ, ਉਹ ਤਾਂ ਮੈਂ ਜ਼ਿਆਦਾ ਪੰਗਾ ਛੇੜ ਰੱਖਿਆ ਜੀ। ਉਹ ਮੈਂ ਗੂਗਲ ਪੇ ਜਿਹੜਾ ਚਲਾਈ ਜਾਂਦਾ, ਮੈਨੂੰ ਹਿਸਾਬ ਜਿਹਾ ਹੈ ਨਹੀਂ। ਬਾਕੀ ਤਾਂ ਮੈਂ ਕੈਸ਼ ਹੀ ਲੈਣਾ ਜੀ, ਜੇ ਕੈਸ਼ ਨਹੀਂ ਦਿੰਦਾ ਕੋਈ ਫਿਰ ਪਾ ਦਿੰਦਾ ਜੀ ਅਗਲਾ ਪੈਸੇ। ਬਸ ਉਹ ਦੇਖ ਲੈਣਾ ਜੀ, ਟਿੱਕ ਜਿਹਾ ਲੱਗ ਗਿਆ, ਪੈ ਗਏ ਜੀ ਪੈਸੇ, ਹੋਰ ਤਾਂ ਕੀ ਚੱਕਰ ਹੁੰਦਾ ਉਹਦਾ।
ਅੱਛਾ ਚੱਲ ਕੋਈ ਨਹੀਂ, ਚੱਲ ਐਂ ਕਰੀ ਮੈਨੂੰ ਅਗਲੇ ਚੌਂਕ 'ਤੇ ਤਾਰ ਦੀ।
ਇਹ ਇੱਥੇ ਹੀ ਤਾਰਨਾ ਨਹੀਂ ਤੁਹਾਨੂੰ?
ਹਾਂ ਹਾਂ
ਠੀਕ ਆ ਜੀ, ਠੀਕ ਆ।
ਹਾਂ, ਲਿਆ ਤੇਰਾ ਸਕੈਨਰ ਜਾਂ ਦਈ, ਮੈਂ ਆਨਲਾਈਨ ਪਾ ਦਿੰਦਾ ਤੈਨੂੰ।
ਸਕੈਨਰ ਵੀਰੇ ਕੈਸ਼ ਹੀ ਦੇ ਦਿੰਦੇ ਯਾਰ।
ਮੇਰਾ ਕੈਸ਼ ਨਾ ਪਿੱਛੇ ਹੀ ਚੱਲ ਗਿਆ, ਮੇਰੇ ਕੋਲ ਕੈਸ਼ ਨਹੀਂ ਹੈਗਾ, ਆਨਲਾਈਨ ਹੀ ਪਵਾ ਲਾ ਤੂੰ।
ਵੀਰੇ ਮੈਂ ਤੇਲ ਪਵਾਉਣਾ ਯਾਰ।
ਉਹ ਫਿਰ ਇਹ 'ਚ ਕੀ ਗੱਲ ਆ, ਤੂੰ ਤੇਲ ਇਸ ਆਨਲਾਈਨ ਹੀ ਕਰਦੀ ਅਗਲੇ ਨੂੰ।
ਲੈ ਲਓ ਵੀਰੇ ਯਾਰ, ਆ ਵੀ ਇਹ ਮੈਂ ਤਾਂ ਸਕੈਨਰ ਜਾਂ ਕੀ ਹੁੰਦਾ ਦੀ ਫੋਟੋ ਖਿੱਚ ਰਖੀ ਆ। ਆ ਲਓ ਜੀ।
ਦੇਖ ਹੋਗੇ,
ਵੀਰੇ ਉਹ ਮੈਸੇਜ ਨਹੀਂ ਆਇਆ।
ਦੇਖ ਲੈ ਕਈ ਵਾਰ ਮੈਸੇਜ ਨਾ ਲੇਟ ਆਉਂਦਾ ਹੁੰਦਾ ਆ। ਆਹ ਦੇਖ ਮੇਰੇ ਲਵੇ ਤਾਂ ਹੋ ਗਏ, ਟਿੱਕ ਲੱਗ ਗਿਆ। ਆ ਗੁਰਪ੍ਰੀਤ ਆ ਨਾ ਤੇਰਾ ਨਾਮ?
ਠੀਕ ਆ ਵੀਰੇ, ਚੰਗਾ ਜੀ,
ਬਸ ਚੰਗਾ, ਓਕੇ ਹੈ।
ਚੰਗਾ ਜੀ, ਚੰਗਾ। ਸਤਿ ਸ੍ਰੀ ਅਕਾਲ ਜੀ।
ਉਹ ਬਾਈ ਕੌਣ ਆ ਤੂੰ, ਕਿੱਧਰ ਯਾਰ?
ਪਛਾਣਿਆ ਨਹੀਂ ਜੀ ਸਾਨੂੰ? ਤੁਹਾਨੂੰ ਕੱਲ੍ਹ ਮੈਂ ਅੰਬਾਲੇ ਛੱਡ ਕੇ ਆਇਆ ਸੀ ਆਹ ਪੁਲ ਦੇ ਥੱਲੋਂ ਆਪਣੇ ਬਾਈਪਾਸ ਤੋਂ।
ਉਹ ਯਾਰ ਤੇਰਾ ਦਿਮਾਗ ਠੀਕ ਆ? ਮੈਂ ਤਾਂ ਤੈਨੂੰ ਦੇਖਿਆ ਹੀ ਪਹਿਲੀ ਵਾਰ ਆ। ਉਹ ਯਾਰ ਬਾਈ ਮੈਂ ਕਿਤੇ ਅੰਬਾਲੇ ਨਹੀਂ ਗਿਆ, ਠੀਕ ਆ, ਮੈਂ ਤਾਂ ਘਰੇ ਹੀ ਆ।
ਤੁਸੀਂ ਭੁੱਲ ਰਹੇ ਹੋ ਜੀ, ਕੱਲ੍ਹ ਸੋਨੇ ਮੈਨੂੰ ਹਜ਼ਾਰ ਰੁਪਏ 'ਚ ਮੇਰੀ ਗੱਡੀ ਬੁੱਕ ਕਰੀ ਸੀ, ਤੁਹਾਨੂੰ ਮੈਂ ਅੰਬਾਲੇ ਤਾਰ ਕੇ ਆਇਆ ਜੀ।
ਉਹ ਬਾਈ ਯਾਰ ਕੌਣ ਆ ਤੂੰ ਯਾਰ, ਮੈਂ ਤਾਂ ਤੈਨੂੰ ਜਾਣਦਾ ਹੀ ਨਹੀਂ ਹੈਗਾ। ਤੂੰ ਨਾਲੇ ਜਾ ਯਾਰ, ਮੈਨੂੰ ਨਾ ਮੈਨੂੰ ਸੌਣ ਦੇ ਯਾਰ, ਟਾਈਮ ਬਹੁਤ।
ਮੈਨੂੰ ਕੋਈ ਹੋਰ ਕੰਮ ਨਹੀਂ ਹੈਗਾ ਜੀ। ਆਹ ਤੁਹਾਡਾ ਪਰਸ ਰਹਿ ਗਿਆ ਇਹਦੇ ਵਿੱਚ, ਦੇਖੋ ਆਹ ਤੁਹਾਡਾ ਹੀ ਆਧਾਰ ਕਾਰਡ ਆ, ਚੈੱਕ ਕਰ ਲਓ, ਆਹ ਤੁਹਾਡੇ ਪ੍ਰੂਫ ਨੇ, ਆਹ ਤੁਹਾਡੇ ਪੈਸੇ ਨੇ ਵਿੱਚ।
ਗਿਣ ਲਓ ਜੀ ਮਾੜੇ ਜੀ। ਮੈਂ ਤਾਂ ਤੁਹਾਡਾ ਪਰਸ ਸਮਾਉਣ ਆਇਆ ਸੀ, ਮੈਂ ਗੱਡੀ ਸਾਫ਼ ਕਰ ਰਿਹਾ ਸੀ, ਵਿੱਚ ਪਰਸ ਰਹਿ ਗਿਆ ਜੀ ਤੁਹਾਡਾ। ਉਹ ਆਧਾਰ ਕਾਰਡ ਦੇਖਿਆ ਮੈਂ, ਤੁਹਾਡੇ ਪਿੰਡ ਪਹੁੰਚ ਗਿਆ ਜੀ। ਆਹ ਮੋੜ ਤੇ ਬੰਦੇ ਖੜੇ ਤੇ ਕਹਿੰਦੇ ਆਹੀ ਕੋਠੀ ਆ ਜੀ ਮੋੜ ਤੇ। ਠੀਕ ਹੈ ਜੀ, ਚੰਗਾ ਜੀ, ਮੈਂ ਸਵਾਰੀ ਚੱਕਣੀ ਆ।
ਉਹ ਬਾਈ ਗੱਲ ਸੁਣੀ ਯਾਰ।
ਪੈਸੇ ਪੂਰੇ ਨੇ ਜੀ, ਗਿਣ ਲਓ।
ਉਹ ਯਾਰ ਉਹ ਤਾਂ ਠੀਕ ਆ, ਆ ਜਾ ਸਹੁੰ ਚ ਆ ਜਾ। ਅਸਲ ਨਾਲ ਬਾਈ ਮੈਂ ਯਾਰ ਤੇਰੇ ਨਾਲ ਬਹੁਤ ਬੜਾ ਧੋਖਾ ਕਰਿਆ ਯਾਰ।
ਕਾਹਦਾ ਧੋਖਾ ਜੀ?
ਉਹ ਬਾਈ ਯਾਰ ਕੱਲ ਨਾ ਮੈਂ ਤੈਨੂੰ ਕੋਈ ਪੈਸੇ ਨਹੀਂ ਪਾਏ ਯਾਰ।
ਤੁਸੀਂ ਭੁੱਲ ਰਹੇ ਹੋ ਜੀ, ਤੁਹਾਨੇ ਮੈਨੂੰ ਕੱਲ ਨਾ ਹਜ਼ਾਰ ਰੁਪਇਆ ਤੁਹਾਡੇ ਲਵੇ ਕੈਸ਼ ਨਹੀਂ ਹੈਗਾ ਸੀ ਤੇ ਤੁਸੀਂ ਮੈਨੂੰ ਕਹਿੰਦੇ ਵੀ ਆਨਲਾਈਨ ਪਾ ਦੇਣਾ।
ਤਾਂ ਸੁਣ ਲਾ ਯਾਰ, ਤੂੰ ਕਹਿ ਨਹੀਂ ਰਿਹਾ ਸੀ ਮੈਨੂੰ ਆਨਲਾਈਨ ਦਾ ਹਿਸਾਬ ਨਹੀਂ ਹੈਗਾ।
ਹਾਂ ਜੀ ਹਾਂ,
ਮੇਰੇ ਮਨ 'ਚ ਨਾ ਇਹੀ ਲਾਲਚ ਆ ਗਿਆ ਯਾਰ, ਮੈਂ ਨਾ ਤੈਨੂੰ ਬਸ ਪੁਰਾਣੀ ਸਕਰੀਨਸ਼ਾਟ ਦਿਖਾ ਤੇ ਤੈਨੂੰ ਲੱਗਿਆ ਵੀ ਮੈਨੂੰ ਪੈਸੇ ਆ ਗਏ, ਪਰ ਮੈਂ ਤੈਨੂੰ ਨਹੀਂ ਪਾਏ ਯਾਰ। ਮੈਂ ਬਹੁਤ ਬੜਾ ਧੋਖਾ ਕਰਿਆ ਯਾਰ। ਨਾ ਬਾਈ ਯਾਰ ਮੈਨੂੰ ਬਹੁਤ ਸ਼ਰਮ ਆ ਰਹੀ ਆ। ਤੂੰ ਚਾਹੁੰਦਾ ਨਾ ਯਾਰ ਤੂੰ ਪੈਸੇ ਆਹ ਰੱਖ ਲੈਂਦਾ, ਪਰ ਮੈਂ ਯਾਰ ਇੱਕ ਹਜ਼ਾਰ ਰੁਪਈਏ ਪਿੱਛੇ ਤੇਰੇ ਨਾਲ ਐਡਾ ਬੜਾ ਧੋਖਾ ਕਰਿਆ ਯਾਰ। ਬਾਈ ਯਾਰ ਮੈਨੂੰ ਮਾਫ ਕਰੀਂ ਯਾਰ, ਬਹੁਤ ਬੜੀ ਗਲਤੀ ਕਰ ਲਈ ਮੈਂ ਯਾਰ। ਤੂੰ ਯਾਰ ਗਰੀਬ ਬੰਦੇ ਨਾਲ ਐਡਾ ਬੜਾ ਧੋਖਾ ਯਾਰ। ਆਹ ਫੜ ਯਾਰ ਦੋ ਹਜ਼ਾਰ ਰੁਪਈਆ, ਹਜ਼ਾਰ ਕੱਲ੍ਹ ਵਾਲਾ ਤੇ ਹਜ਼ਾਰ ਤੂੰ ਅੱਜ ਤੇਲ ਫੂਕ ਕੇ ਆਇਆ।
ਧੰਨਵਾਦ।
ਤੂੰ ਆ ਨਹੀਂ ਬਾਈ ਅੰਦਰ ਆ ਜਾ ਯਾਰ, ਪਾਣੀ ਪੂਣੀ ਪੀ ਕੇ ਜਾਈਂ, ਠੀਕ ਆ? ਗਰਮੀ ਬਹੁਤ ਆ, ਜਾ ਆ ਜਾ।
ਠੀਕ ਹੈ ਜੀ।
ਬਹੁਤ ਬੜੀ ਗਲਤੀ ਕਰ ਲਈ ਯਾਰ।
ਹਾਂਜੀ, ਕਿਵੇਂ ਲੱਗੀ ਵੀਡੀਓ? ਉਮੀਦ ਕਰਦਾ ਵਧੀਆ ਲੱਗੀ ਹੋਊਗੀ। ਜੇ ਤਾਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ। ਅਗਰ ਜੇਕਰ ਤੁਸੀਂ YouTube ਤੇ ਦੇਖ ਰਹੇ ਹੋ, ਸਾਡੇ YouTube channel ਨੂੰ ਕਰ ਲਓ ਸਬਸਕ੍ਰਾਈਬ। ਐਦਾਂ ਦੀਆਂ ਵੀਡੀਓ ਅਸੀਂ ਛੋਟੀਆਂ-ਛੋਟੀਆਂ ਲੈ ਕੇ ਆਉਂਦੇ ਰਹਾਂਗੇ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗ ਰਹੀ ਨੇ, ਪਰ ਫਿਰ ਵੀ ਤੁਸੀਂ ਇਹਨੂੰ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਕਿ ਕਿੱਦਾਂ ਦੇ ਲੱਗ ਰਹੇ ਨੇ ਇਹ ਕੰਟੈਂਟ, ਤਾਂ ਅਸੀਂ ਹੋਰ ਹਰ ਮਤਲਬ ਮੰਡੇ ਜਾਂ ਵੈਡਨੈਸਡੇ ਲੈ ਕੇ ਆਉਂਦੇ ਰਹਾਂਗੇ। ਪਿਆਰ ਦਿਓ। ਬਾਕੀ ਤੁਸੀਂ ਆਨਲਾਈਨ ਸਕੈਮ ਤੋਂ ਬਚੋ। ਸਾਡੇ ਵੱਲੋਂ ਇੱਕ ਛੋਟੀ ਜਿਹੀ ਕੋਸ਼ਿਸ਼ ਸੀ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਊਗੀ। ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਨਾਲ, ਉਦੋਂ ਤੱਕ ਲਈ ਉਦੋਂ ਲਈ ਰੱਬ ਰਾਖਾ।